ਤੇ ਮੈਂ ਤਕਰੀਬਨ ਦਸ ਸਾਲ ਤੋਂ ਹਰਿੰਦਰ ਨਗਰ ਗੁਰਦੁਆਰੇ ਦੇ ਵਿੱਚ ਲੈ ਬੈਠੇ ਆ, ਨਾਲ ਮੇਰੇ ਸਾਥੀ ਬੈਠੇ ਆ, ਉਹਨਾਂ ਨੂੰ ਸਭ ਚੀਜ਼ ਨੂੰ ਪਤਾ। ਮੇਰੇ ਕੋਲ ਇਹ ਕਿਤਾਬਾਂ ਕੌਣ ਲੈਣ ਆਉਂਦਾ? ਮੈਂ ਕੋਈ ਤਨਖਾਹ ਨਹੀਂ ਲੈਂਦਾ ਗਾ, ਮੈਂ ਆਪਦੀ ਪੈਨਸ਼ਨ ਆਪਦੇ ਮਹਿਕਮੇ ਤੋਂ ਲੈਂਦਾ। ਮੇਰੀ ਦਿਲਚਸਪੀ ਸੀ ਇਸ ਗੱਲ ਦੀ, ਇੱਕ ਚੇਟਕ ਸੀ ਵੀ ਸਮਾਜ ਦੇ ਵਿੱਚ ਸਾਡੇ ਜਿਹੜੇ ਪਾਠਕ ਇਸ ਤਰ੍ਹਾਂ ਪੈਦਾ ਕੀਤੇ ਜਾਣ ਜਿਹੜੇ ਪੰਜਾਬੀ ਨੂੰ ਅਗਾਂਹ ਸਕਣ। ਪੰਜਾਬੀ ਬਾਰੇ ਅਸੀਂ ਇਹ ਜ਼ਰੂਰ ਕਹਿੰਦੇ ਹਾਂ ਵੀ ਸਾਡੀ ਮਾਤ ਭਾਸ਼ਾ, ਸਾਨੂੰ ਪੰਜਾਬੀ ਪਹਿਲੀ ਜਮਾਤ ਤੋਂ ਲੱਗਣੀ ਚਾਹੀਦੀ ਹੈ, ਇਹਨੂੰ ਪ੍ਰਫੁੱਲਤ ਕਰਨੀ ਚਾਹੀਦੀ ਹੈ। ਇਹ ਸਾਰੀਆਂ ਸਟੇਜੀ ਗੱਲਾਂ ਤੇ ਪੋਲੀਟੀਕਲ ਗੱਲਾਂ ਇਹ। ਤੇ ਦੋ ਦੋ ਮੇਰੇ ਕੋਲ ਹੋਰ ਰਾਈਟਰ ਆ ਜਿਹੜੇ ਕਿ ਸਰਬ ਪ੍ਰਮਾਣ ਦੇ ਹੁੰਦੇ ਆ। ਛੇ ਸੱਤ ਹਜ਼ਾਰ ਕਿਤਾਬ ਆ ਡਾਕਟਰ ਸਾਹਿਬ, ਜਿਹੜਾ ਕੰਮ ਸਰਕਾਰਾਂ ਨਹੀਂ ਕਰ ਸਕਦੀਆਂ ਉਹ ਅਸੀਂ ਗੁਰਦੁਆਰੇ ਦੇ ਵਿੱਚ ਸ਼ੁਰੂ ਕੀਤਾ। ਹਾਲਾਂਕਿ ਧਾਰਮਿਕ ਜਗ੍ਹਾ ਦਾ ਪੱਥਰਾਂ ਨਾਲ ਸੰਬੰਧ ਹੁੰਦਾ, ਪਰ ਮੈਂ ਉਹਨਾਂ ਨੂੰ ਪ੍ਰੇਰਿਤ ਕੀਤਾ ਦਸ ਬਾਰਾਂ ਸਾਲ ਤੋਂ ਮੇਰੇ ਕੋਲ ਕਿਤਾਬਾਂ ਉਰਦੂ ਦੇ ਵਿੱਚ, ਸੰਸਕ੍ਰਿਤ ਦੇ ਵਿੱਚ, ਪੰਜਾਬੀ ਦੇ ਵਿੱਚ, ਇੰਗਲਿਸ਼ ਦੇ ਵਿੱਚ, ਸਾਰਾ ਸਾਹਿਤ ਜਿੰਨਾ ਦਾ ਤੁਸੀਂ ਜ਼ਿਕਰ ਕੀਤਾ।
ਹੈ ਉਹ ਤੋਂ ਥੋੜਾ ਪ੍ਰਭਾਵਿਤ ਹੋ ਕੇ ਕੁਝ ਲਿਖਿਆ ਹੈ ਕਿ ਆਪਾਂ ਸਾਰੇ ਨਾਟਕਕਾਰ ਹਾਂ। ਮੇਰੇ ਕੋਲ ਵੀ ਮਰੀਜ਼ ਆਉਂਦਾ ਹੈ, ਘਰੇ ਹੁੰਦਾ ਮੈਂ ਬਿਜ਼ੀ, ਕਿਸੇ ਵੇਲੇ ਕਿਸੇ ਬਹਿਸ 'ਚ ਪਿਆ ਹੁੰਦਾ, ਜਦੋਂ ਮਰੀਜ਼ ਆਉਂਦਾ ਤਾਂ ਹੱਸ ਕੇ ਗੱਲ ਕਰਨੀ ਪੈਂਦੀ ਹੈ। ਆਪਾਂ ਸਾਰੇ ਨਾਟਕ ਹੀ ਖੇਡਦੇ ਹਾਂ। ਕਿਸੇ ਵੇਲੇ ਮਰੀਜ਼ ਆਉਂਦਾ, ਅੰਦਰ ਹੱਸੀ ਖੇਡੀਦਾ, ਪੇਸ਼ੈਂਟ ਆਉਂਦਾ, ਰੋਂਦਾ, ਉਹਦੇ ਨਾਲ ਦੁੱਖ ਨਾਲ ਦੁੱਖ 'ਚ ਸ਼ਰੀਕ ਹੋ ਜਾਈਦਾ। ਸੋ ਇਹ ਨਾਟਕ ਹੀ ਆਪਾਂ ਕਰ ਰਹੇ ਹਾਂ ਅਗਰ ਇਹਨੂੰ ਸਹੀ ਮੰਨੀਏ ਤਾਂ। ਸੋ ਉਹਦੇ ਤੇ ਕੋਈ ਲਿਖੀ ਕਵਿਤਾ ਕਿ ਮੁਖੌਟਾ ਹਾਸੇ ਦਾ ਚਾੜ੍ਹਦਾ ਮੈਂ ਘਰੋਂ ਨਿਕਲਣ ਤੋਂ ਪਹਿਲਾਂ, ਮੁਖੌਟਾ ਹਾਸੇ ਦਾ ਚਾੜ੍ਹਦਾ ਮੈਂ ਘਰੋਂ ਨਿਕਲਣ ਤੋਂ ਪਹਿਲਾਂ, ਮੈਂ ਘਰੇ ਕੁਝ ਹੋਰ ਤੇ ਬਾਹਰ ਕੁਝ ਹੋਰ ਹੁੰਦਾ। ਦਿਨੇ ਸੂਰਜ ਵੱਲ ਨਾ ਤੱਕਾਂ, ਰਾਤੀ ਜੁਗਨੂੰ ਲੱਭਣ ਤੁਰ ਜਾਂ। ਦਿਨੇ ਸੂਰਜ ਵੱਲ ਨਾ ਤੱਕਾਂ, ਰਾਤੀ ਜੁਗਨੂੰ ਲੱਭਣ ਤੁਰ ਜਾਂ, ਮੈਂ ਦਿਨੇ ਕੁਝ ਹੋਰ ਤੇ ਰਾਤੀ ਕੁਝ ਹੋਰ ਹੁੰਦਾ। ਨਾ ਫਰੋਲੋ ਮੇਰੀ ਮਿੱਟੀ, ਨਾ ਫਰੋਲੋ ਮੇਰੀ ਮਿੱਟੀ, ਤੁਹਾਨੂੰ ਕੱਖ ਨਹੀਂ ਜੇ ਲੱਭਣਾ। ਨਾ ਫਰੋਲੋ ਮੇਰੀ ਮਿੱਟੀ, ਤੁਹਾਨੂੰ ਕੱਖ ਨਹੀਂ ਜੇ ਲੱਭਣਾ, ਮੈਂ ਜਿਉਂਦਿਆਂ ਕੁਝ ਹੋਰ ਤੇ ਮੋਇਆਂ ਕੁਝ ਹੋਰ ਹੁੰਦਾ ਹਾਂ। ਰਿਸ਼ਤਿਆਂ ਦੀ ਦਹਿਲੀਜ਼ ਸ਼ਤਰੰਜ 'ਚ ਹਾਰ ਜਾਂਦਾ ਹਾਂ ਦਿਲ ਦੀ ਬਾਜ਼ੀ। ਰਿਸ਼ਤਿਆਂ ਦੀ ਸ਼ਤਰੰਜ ਵਿੱਚ ਹਾਰ ਜਾਂਦਾ ਹਾਂ ਦਿਲ ਦੀ ਬਾਜ਼ੀ, ਮੈਂ ਸੋਚਿਆ ਹੁੰਦਾ ਕੁਝ ਹੋਰ ਤੇ ਕਹਿੰਦਾ ਕੁਝ ਹੋਰ ਹੁੰਦਾ।
ਸਦਾ ਉਲਝਿਆ ਰਿਹਾ ਕਿਉਂ ਮੇਰੇ ਮੁਕੱਦਰ ਦਾ ਤੰਦ ਤਾਣਾ, ਸਦਾ ਉਲਝਿਆ ਰਿਹਾ ਕਿਉਂ ਮੇਰੇ ਮੁਕੱਦਰ ਦਾ ਤੰਦ ਤਾਣਾ, ਮੈਨੂੰ ਮਿਲਦਾ ਕੁਝ ਹੋਰ ਤੇ ਚਾਹੁੰਦਾ ਕੁਝ ਹੋਰ ਹੁੰਦਾ ਹਾਂ। ਸਮੇਟ ਕੇ ਵਜੂਦ ਆਪਣਾ ਤੁਰਨਾ ਪੈਂਦਾ ਹੈ ਮੁੜ ਜੀਣ ਲਈ, ਸਮੇਟ ਕੇ ਵਜੂਦ ਆਪਣਾ ਤੁਰਨਾ ਪੈਂਦਾ ਹੈ ਮੁੜ ਜੀਣ ਲਈ, ਮੈਂ ਖਿਲਰਿਆ ਕੁਝ ਹੋਰ ਤੇ ਸਮੇਟਿਆ ਕੁਝ ਹੋਰ ਹੁੰਦਾ ਹਾਂ। ਮਨਜੀਤ ਨੂੰ ਕਦੋਂ ਅਜਮਾਉਣਾ ਹੈ ਮੁਨੱਸਰ ਹੈ ਤੁਹਾਡੇ ਤੇ, ਮਨਜੀਤ ਨੂੰ ਕਦੋਂ ਅਜਮਾਉਣਾ ਹੈ ਮੁਨੱਸਰ ਹੈ ਤੁਹਾਡੇ ਤੇ, ਮੈਂ ਇਸ ਪਲ ਕੁਝ ਹੋਰ ਉਸ ਪਲ ਕੁਝ ਹੋਰ ਹੁੰਦਾ ਹਾਂ। ਧੰਨਵਾਦ।
ਕੋਈ ਸੁਣਾਉਂਦਾ ਜੱਗ ਬੀਤੀ ਤੇ ਕੋਈ ਸੁਣਾਉਂਦਾ ਹੱਡ ਬੀਤੀ, ਕੋਈ ਸੁਣਾਉਂਦਾ ਛੰਦ, ਵੇਖੋ ਕਲਮਾਂ ਦੇ ਰੰਗ, ਵੇਖੋ ਕਲਮਾਂ ਦੇ ਰੰਗ। ਟੌਰ ਕੱਢ ਕੱਢ ਸਾਰੇ ਆਉਂਦੇ, ਕੁਝ ਟੀ ਸ਼ਰਟਾਂ ਤੇ ਪੈਂਟਾਂ ਪਾਉਂਦੇ, ਕੁਝ ਕਮੀਜ਼ ਪਜਾਮਾ ਤੇ ਦਸਤਾਰ ਸਜਾਉਂਦੇ, ਸਭ ਦੇ ਵੱਖਰੇ ਵੱਖਰੇ ਢੰਗ, ਵੇਖੋ ਕਲਮਾਂ ਦੇ ਰੰਗ, ਵੇਖੋ ਕਲਮਾਂ ਦੇ ਰੰਗ। ਵੱਡੇ ਵੱਡੇ ਆਉਣ ਲਿਖਾਰੀ, ਕੋਈ ਧਰਤੀ ਦੀ ਗੱਲ ਕਰਦਾ, ਵੱਡੇ ਵੱਡੇ ਆਉਣ ਲਿਖਾਰੀ, ਕੋਈ ਧਰਤੀ ਦੀ ਗੱਲ ਕਰਦਾ, ਕੋਈ ਅੰਬਰਾਂ ਉੱਤੇ ਲਾਉਣ ਉਡਾਰੀ, ਕੋਈ ਅੰਬਰਾਂ ਉੱਤੇ ਲਾਉਣ ਉਡਾਰੀ। ਕੈਮਰੇ ਵਾਲਾ ਫੋਟੋ ਖਿੱਚਦਾ ਇੱਕ ਅੱਖ ਕਰਕੇ ਬੰਦ, ਵੇਖੋ ਕਲਮਾਂ ਦੇ ਰੰਗ, ਵੇਖੋ ਕਲਮਾਂ ਦੇ ਰੰਗ। ਅਖੀਰ ਵਿੱਚ ਸਨਮਾਨਿਤ ਕਰਦੇ, ਵੱਡੇ ਛੋਟੇ ਦਾ ਆਦਰ ਕਰਦੇ, ਅਖੀਰ ਵਿੱਚ ਸਨਮਾਨਿਤ ਕਰਦੇ।
ਮੈਂ ਜਮਾਂ ਤੇਰੇ ਵਰਗਾ ਆਂ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆਂ। ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹਰਖ ਜਾਂਦਾ, ਕਈ ਕਹਿੰਦੇ ਆਹ ਚਿਹਰਾ, ਕਹਿੰਦੇ ਆਹ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕੋਈ ਕਰਦਾ ਦੇਖ ਤਰੱਕੀ, ਕਰਦਾ ਦੇਖ ਤਰੱਕੀ, ਮੈਥੋਂ ਸਾੜਾ ਨਹੀਂ ਹੁੰਦਾ। ਮਾਂ।
ਤੇਰੇ ਵਾਂਗੂ ਚਾਹ ਕੇ ਕਿਸੇ ਦਾ ਮਾੜਾ ਨਹੀਂ ਹੁੰਦਾ। ਮਾਂ ਤੇਰੇ ਵਾਂਗੂ ਚਾਹ ਕੇ ਕਿਸੇ ਦਾ ਮਾੜਾ ਨਹੀਂ ਹੁੰਦਾ। ਤਾਈਓ ਤੇਰਾ ਕੱਲਾ ਸਿੱਧੂ, ਤੇਰਾ ਕੱਲਾ ਸਿੱਧੂ ਲੋਕਾਂ ਲਈ ਬਥੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਧੰਨਵਾਦ।
ਕਲਮਾਂ ਦੇ ਰੰਗ ਸਾਹਿਤ ਸਭਾ ਰਜਿਸਟਰਡ ਫਰੀਦਕੋਟ ਦੇ ਵੱਲੋਂ ਕਾਫੀ ਮਹੀਨਿਆਂ ਦੇ ਬਾਅਦ ਇੱਕ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਕੁਲਵਿੰਦਰ ਵਿਰਕ, ਜਿਹੜੇ ਕਿ ਨੌਜਵਾਨ ਸ਼ਾਇਰ ਨੇ, ਇਸ ਤੋਂ ਇਲਾਵਾ ਨਾਮਵਰ ਕਹਾਣੀਕਾਰ ਵੀ ਹੈ ਅਤੇ ਕਾਫੀ ਹਸਤੀ ਇਸ ਤਰ੍ਹਾਂ ਦੀ ਹੈਗੀ ਹੈ ਜਿਹੜੀ ਕਿ ਕਿਸੇ ਨਾਮ ਦੀ ਮੁਹਤਾਜ ਨਹੀਂ। ਅੱਜ ਇਹਨਾਂ ਦਾ ਅਸੀਂ ਰੂਬਰੂ ਰੱਖਿਆ। ਇਸ ਤੋਂ ਇਲਾਵਾ ਸਰਬਜੀਤ ਕੌਰ, ਸਾਡੀ ਉੱਭਰਦੀ ਗਾਇਕਾ, ਸਾਡੇ ਇਲਾਕੇ ਦਾ ਮਾਣ, ਉਹਨਾਂ ਦਾ ਅੱਜ ਅਸੀਂ ਗਾਣਾ ਵੀ ਰਿਲੀਜ਼ ਕੀਤਾ, ਦਾਦੇ ਵਾਲੀ ਰਫਲ। ਇਸ ਤੋਂ ਇਲਾਵਾ ਅੱਜ ਅਸੀਂ ਇੱਕ ਕਵੀ ਦਰਬਾਰ ਵੀ ਆਯੋਜਿਤ ਕੀਤਾ ਹੈ, ਜਿਸ ਦੇ ਵਿੱਚ ਇਲਾਕੇ ਦੇ ਜਿੰਨੇ ਵੀ ਕਵੀ ਹੈਗੇ ਆ ਉਹਨਾਂ ਨੂੰ ਅਸੀਂ ਸੱਦਾ ਦਿੱਤਾ ਅਤੇ ਇਹ ਕਵੀ ਦਰਬਾਰ ਜਿਹੜਾ ਹੈਗਾ ਯਾਦਗਾਰ ਹੋ ਨਿਬੜਿਆ।
ਇਸ ਤੋਂ ਇਲਾਵਾ ਕੋਈ ਹੋਰ ਵੀ ਕਵੀ ਆਏ ਨੇ ਇੱਥੇ?
ਹਾਂਜੀ ਹਾਂਜੀ ਇਸ ਤੋਂ ਇਲਾਵਾ ਸਿਰਫ ਫਰੀਦਕੋਟ ਦੇ ਹੀ ਨਹੀਂ, ਆਸੇ-ਪਾਸੇ ਦੇ ਪੰਜਾਬ ਤੋਂ ਵੀ ਕਵੀ ਜਿਹੜੇ ਹੈਗੇ ਆ ਉਹਨਾਂ ਨੇ ਸ਼ਮੂਲੀਅਤ ਕੀਤੀ ਹੈਗੀ ਹੈ। ਸੋ ਅਸੀਂ ਕਲਮਾਂ ਦੇ ਰੰਗ ਸਾਹਿਤ ਸਭਾ ਰਜਿਸਟਰਡ ਫਰੀਦਕੋਟ ਦੇ ਵੱਲੋਂ ਸਾਰੇ ਜਿੰਨੇ ਵੀ ਸਾਡੇ ਮਹਿਮਾਨ ਪਹੁੰਚੇ ਹੈ, ਮੁੱਖ ਮਹਿਮਾਨ, ਇਸ ਤੋਂ ਇਲਾਵਾ ਵਿਸ਼ੇਸ਼ ਮਹਿਮਾਨ, ਜਿੰਨੇ ਵੀ ਕਵੀ ਜਨ ਪਹੁੰਚੇ ਹੈਗੇ ਹੈ, ਕੁਲਵਿੰਦਰ ਵਿਰਕ ਸਾਹਿਬ ਅਤੇ ਸਰਬਜੀਤ ਕੌਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਤੋਂ ਇਲਾਵਾ ਸਭ ਤੋਂ ਵੱਡਾ ਧੰਨਵਾਦ ਅਸੀਂ ਜਿਹੜੀ ਸਾਡੇ ਪੱਤਰਕਾਰ ਸੱਜਣਾ ਦੀ ਟੀਮ ਹੈਗੀ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਲਮਾਂ ਦੇ ਰੰਗ ਸਾਹਿਤ ਸਭਾ ਦੀ ਗੱਲ ਕਰੀਏ ਤਾਂ ਹੁਣ ਤੱਕ ਕਿੰਨੇ ਕੁ ਪ੍ਰੋਗਰਾਮ ਜਿਹੜੇ ਆ ਕਰਵਾ ਚੁੱਕੇ ਹੋ?
ਵੈਸੇ ਤਾਂ ਅੰਦਾਜ਼ਾ ਲਾਉਣਾ ਕਾਫੀ ਔਖਾ ਹੋ ਜਾਂਦਾ ਹੈਗਾ, ਕਿਉਂਕਿ ਲਗਾਤਾਰ ਹੀ ਇੱਕ ਮਹੀਨੇ ਦੇ ਵਿੱਚ ਅਸੀਂ ਚਾਰ ਚਾਰ ਪੰਜ ਪੰਜ ਪ੍ਰੋਗਰਾਮ ਵੀ ਕੀਤੇ ਹੈਗੇ ਆ। ਦੋ ਹਜ਼ਾਰ ਇੱਕੀ ਤੋਂ ਇਹ ਉਪਰਾਲਾ ਜਿਹੜਾ ਹੈਗਾ ਚੱਲ ਰਿਹਾ ਹੈਗਾ। ਸੋ ਇਹ ਉਮੀਦ ਕਰਦੇ ਹੈਗੇ ਆ ਕਿ ਅੱਗੇ ਵੀ ਜੇਕਰ ਸਾਥ ਰਿਹਾ ਤੁਹਾਡੇ ਵਰਗੇ ਸਾਰੇ ਸੱਜਣਾਂ ਦਾ, ਤਾਂ ਅਸੀਂ ਇਹ ਉਪਰਾਲੇ ਕਰਦੇ ਰਵਾਂਗੇ।
ਕੀ ਸੋਚ ਆ, ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ?
ਸਾਡੇ ਵੱਲੋਂ ਸਾਹਿਤ ਅਤੇ ਸਮਾਜ ਦੇ ਨਾਲ ਜਿਹੜਾ ਹੈਗਾ ਇੱਕ ਰਿਸ਼ਤਾ ਬਣਾਇਆ ਹੋਇਆ ਹੈਗਾ, ਜਿਹਦੇ ਨਾਲ ਕੀ ਅਸੀਂ ਉੱਭਰਦੇ ਜਿਹੜੇ ਸ਼ਾਇਰ ਹੈ, ਉੱਭਰਦੇ ਕਵੀ ਹੈ, ਲੇਖਕ ਹੈਗੇ ਆ, ਉਹਨਾਂ ਨੂੰ ਅਸੀਂ ਇੱਕ ਮੰਚ ਪ੍ਰਦਾਨ ਕਰਦੇ ਹੈਗੇ ਆ। ਅਤੇ ਇਸ ਤੋਂ ਇਲਾਵਾ ਅਸੀਂ ਜਿਹੜੇ ਸਮਰੱਥ ਕਵੀ ਹੈਗੇ ਆ ਤਾਂ ਜਾਂ ਲੇਖਕ ਹੈਗੇ ਆ, ਜਾਂ ਇਸ ਤੋਂ ਇਲਾਵਾ ਜਿਹੜੇ ਪੁਰਾਣੇ ਕਵੀ ਹੈਗੇ ਆ, ਉਹਨਾਂ ਨੂੰ ਵੀ ਅਸੀਂ ਇਨਵਾਈਟ ਕਰਦੇ ਹੈਗੇ ਆ, ਉਹਨਾਂ ਨੂੰ ਵੀ ਸੱਦਾ ਦਿੰਦੇ ਹੈਗੇ ਆ, ਉਹਨਾਂ ਦਾ ਆਸ਼ੀਰਵਾਦ ਵੀ ਸਾਨੂੰ ਮਿਲਦਾ ਹੈਗਾ। ਸੋ ਅਸੀਂ ਪ੍ਰਧਾਨ ਸਾਡੇ ਸ਼ੇਰਨਾਥ ਦਰਦੀ ਜੀ ਤੇ ਸਾਰੀ ਜਿੰਨੀ ਵੀ ਸਮੁੱਚੀ ਟੀਮ ਹੈਗੀ ਹੈ, ਉਹਨਾਂ ਦਾ ਇੱਕ ਉਪਰਾਲਾ ਹੀ ਰਹਿੰਦਾ ਹੈਗਾ ਕਿ ਕੁਛ ਨਾ ਕੁਛ ਇੱਕ ਇਸ ਤਰ੍ਹਾਂ ਦਾ ਉਪਰਾਲਾ ਕਰਦੇ ਰਹੀਏ ਜਿਹਦੇ ਨਾਲ ਕੀ ਹੈਗਾ ਵੀ ਸਮਾਜ ਨੂੰ ਸੇਧ ਦੇ ਸਕੀਏ, ਸਾਹਿਤ ਨੂੰ ਸੇਧ ਦੇ ਸਕੀਏ।
ਅਹ ਪ੍ਰੋਗਰਾਮ ਕਰਵਾਇਆ ਗਿਆ, ਕਿਸ ਸੰਬੰਧ 'ਚ ਕਰਵਾਇਆ ਗਿਆ?
ਇਹ ਅਸੀਂ ਪੰਜਾਬ ਦੇ ਜਿੰਨੇ ਵੀ ਕਵੀ ਹੈ, ਉਹਨਾਂ ਲਈ ਇੱਕ ਮੰਚ ਪ੍ਰਦਾਨ ਕੀਤਾ ਕਲਮਾਂ ਦੇ ਰੰਗ ਸਾਹਿਤ ਸਭਾ ਫਰੀਦਕੋਟ ਵੱਲੋਂ, ਜੋ ਪਿਛਲੇ ਸਮੇਂ ਦੌਰਾਨ ਸਮਾਜ ਤੇ ਸੇਵਾ, ਸਮਾਜ ਸਾਹਿਤ ਸੇਵਾ ਸਾਰੇ ਨਾਲ ਜੁੜੀ ਹੋਈ ਹੈ। ਠੀਕ ਹੈ ਜੀ। ਅਸੀਂ ਖੂਨਦਾਨ ਕੈਂਪ ਵੀ ਲਾਏ ਸੀ, ਸਮਾਜ ਸੇਵਾ ਦੇ ਵਿੱਚ ਵੀ ਆਪਣੇ ਸਾਡੇ ਬਹੁਤ ਸਾਰੇ ਜਿਹੜੇ ਕਵੀ ਜਨ ਆ, ਉਹ 'ਚ ਵੀ ਹਿੱਸਾ ਪਾਉਂਦੇ ਆ। ਅਤੇ ਜਿੰਨੇ ਵੀ ਅਦਬੀ ਰੂਹਾਂ ਇੱਥੇ ਪਹੁੰਚੀਆਂ, ਅਦਬੀ ਸਾਹਿਤਕਾਰ ਦੋਸਤ ਮੇਰੇ ਪਹੁੰਚੇ ਆ, ਉਹਨਾਂ ਦਾ ਅਸੀਂ ਸਵਾਗਤ ਕਰਦੇ ਆ ਇਸ ਮੰਚ 'ਤੇ, ਅਤੇ ਸਾਰੇ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਸਮੇਂ-ਸਮੇਂ 'ਤੇ ਆਪਣੀ ਜੋ ਵੱਡ ਵੱਡੇ ਯੋਗਦਾਨ ਪਾਉਂਦੇ ਆ ਸਾਡੇ ਵਿੱਚ ਪਹੁੰਚ ਕੇ, ਸਾਰਿਆਂ ਦਾ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ। ਅਤੇ ਮਨਜੀਤ
ਲੋਕ ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਹੈ?
ਲੋਕਾਂ ਵੱਲੋਂ ਸਾਨੂੰ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਅਤੇ ਸਾਡੀ ਟੀਮ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਕੁਲਵਿੰਦਰ ਵਿਰਕ, ਪੰਜਾਬੀ ਸ਼ਾਇਰ। ਅੱਜ ਕਲਮਾਂ ਦੇ ਰੰਗ ਸਾਹਿਤ ਸਭਾ, ਜੋ ਫਰੀਦਕੋਟ ਦੀ ਬਹੁਤ ਇੱਕ ਨਾਮਵਰ ਸਾਹਿਤ ਸੰਸਥਾ ਹੈ, ਇਹ ਅਕਸਰ ਸਮੇਂ-ਸਮੇਂ ਤੇ ਬਹੁਤ ਲਾਜਵਾਬ ਬਾਕਮਾਲ ਪ੍ਰੋਗਰਾਮ ਕਰਾਉਂਦੀ ਰਹਿੰਦੀ ਹੈ। ਅ, ਪ੍ਰੋਫੈਸਰ ਸਾਹਿਬ ਬੀਰੇਂਦਰ ਸਰਾ ਔਰ ਦਾਦੀ ਜੀ, ਸਾਡੇ ਹੋਰ ਮਿੱਤਰ ਪਿਆਰੇ ਇਸ ਸੰਸਥਾ ਨਾਲ ਜੁੜੇ ਹੋਏ ਨੇ। ਸੋ ਇੱਦਾਂ ਦੇ ਪ- ਖੂਬਸੂਰਤ ਪ੍ਰੋਗਰਾਮ ਕਰਾਉਣ ਲਈ ਇਹਨਾਂ ਨੂੰ ਸਭ ਨੂੰ ਵੱਡੀ ਮੁਬਾਰਕ। ਅੱਜ ਇਹਨਾਂ ਨੇ ਅ, ਮੇਰਾ ਰੂਬਰੂ ਕਰਵਾਇਆ। ਸਮੁੱਚੀ ਸੰਸਥਾ ਦਾ ਬਹੁਤ ਵੱਡਾ ਉਪਰਾਲਾ ਹੈ। ਅਸਲ 'ਚ ਇਸ ਤਰ੍ਹਾਂ ਦੇ ਰੂਬਰੂ ਸਮਾਗਮ ਹੋਣੇ ਰਹਿਣੇ ਚਾਹੀਦੇ ਆ, ਜਿੱਥੇ ਅਸੀਂ ਸਮਰੱਥ ਪ੍ਰੌੜ੍ਹ ਉਮਰ ਦੇ ਸ਼ਾਇਰਾਂ ਨਾਲ ਅਸੀਂ ਵਾਰਤਾਲਾਪ ਕਰਦੇ ਰਹਿੰਦੇ ਹਾਂ, ਅਸੀਂ ਸੰਵਾਦ ਰਚਾਉਂਦੇ ਰਹਿੰਦੇ ਹਾਂ। ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣ ਦੇ ਇਸ ਤਰ੍ਹਾਂ ਦੇ ਮੌਕੇ ਬਹੁਤ ਅੱਛੇ ਔਰ ਸਾਰਥਕ ਨਤੀਜੇ ਅ, ਆਉਂਦੇ ਨੇ ਇਸ ਤਰ੍ਹਾਂ ਦੇ। ਸੋ ਮੈਨੂੰ ਲੱਗਦਾ ਕਿ ਅ, ਇਸ ਤਰ੍ਹਾਂ ਦੇ ਜਿਹੜੇ ਸਮਾਗਮ ਆ, ਉਹ ਇੱਕ ਸਾਡੇ ਸਮਾਜ ਵਿੱਚ ਇੱਕ ਨਵੀਂ ਸੇਧ ਔਰ ਨਵੀਂ ਅ, ਨੀਤੀ ਲੈ ਕੇ ਜ਼ਰੂਰ ਆਉਣਗੇ। ਠੀਕ ਹੈ, ਸ਼ੁਕਰੀਆ।
ਹਾਂ, ਤੁਹਾਡਾ ਇਹ ਕਦੋਂ ਰਿਲੀਜ਼ ਹੋ ਰਿਹਾ ਹੈ?
ਇਹ ਸਰ ਹੋ ਰਿਹਾ ਜੀ ਪੰਦਰਾਂ ਜੁਲਾਈ ਨੂੰ ਜੀ।
ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਔਰ ਕਿਹਦਾ ਕਿਹਦਾ ਸਹਿਯੋਗ ਰਿਹਾ ਤੁਹਾਡਾ?
ਸਰ ਮੇਰੀ ਫੈਮਿਲੀ ਵੈਸੇ ਉਹ ਕਾਫੀ ਅਸੀਂ ਬੈਕਗਰਾਊਂਡ ਫੈਮਿਲੀ ਤੋਂ ਹੈ ਨਾ, ਤੇ ਉਹ ਅਨਪੜ੍ਹ ਹੀ ਨੇ ਜ਼ਿਆਦਾਤਰ, ਤੇ ਉਹਨਾਂ ਨੇ ਵੈਸੇ ਮੈਨੂੰ ਮੈਂਟਲੀ ਸਪੋਰਟ ਕੀਤੀ ਕਿ ਹਾਂ ਤੂੰ ਕੰਮ ਕਰ, ਅਸੀਂ ਤੇਰੇ ਨਾਲ ਖੜ੍ਹੇ ਹਾਂ। ਬਟ ਫਾਈਨੈਂਸ਼ੀਅਲ ਸਪੋਰਟ ਮੈਨੂੰ ਫੈਮਿਲੀ ਤੋਂ ਨਹੀਂ ਸੀਗੀ, ਕਿਉਂਕਿ ਅਸੀਂ ਕਾਫੀ ਮਿਡਲ ਕਲਾਸ ਫੈਮਿਲੀ ਤੋਂ ਹਾਂ।
ਹੂੰ।
ਤਾਂ ਫਾਈਨੈਂਸ਼ੀਅਲ ਸਪੋਰਟ ਮੈਨੂੰ ਮਨਜੀਤ ਸਿੰਘ ਜੀ ਨੇ ਕੀਤੀ ਜੀ, ਜੋ ਫਰੀਦਕੋਟ ਤੋਂ ਬਿਲੋਂਗ ਕਰਦੇ।
ਤੇ ਰਿਹਾਇਸ਼ ਕਿੱਥੇ ਰੱਖੀ ਹੋਈ ਹੈ ਤੁਹਾਡੀ?
ਅਸੀਂ ਜੀ ਫਿਰੋਜ਼ਪੁਰ ਤੋਂ ਬਿਲੋਂਗ ਕਰਦੀ ਹਾਂ, ਮੈਂ ਹਮੇਸ਼ਾ ਹੀ ਇਹ ਚੀਜ਼ ਕਹਿੰਦੀ ਰਹਿੰਦੀ ਹਾਂ।
ਅੱਜ ਇੱਥੇ ਸਪੈਸ਼ਲ ਫਰੀਦਕੋਟ ਤੁਸੀਂ ਆਏ ਹੋ, ਕਿਸ ਤਰ੍ਹਾਂ ਦਾ ਮਾਣ ਮਹਿਸੂਸ ਕਰਦੇ ਹੋ?
ਹਾਂਜੀ। ਬਹੁ ਬਹੁਤ ਜ਼ਿਆਦਾ ਮਾਣ, ਕਿਉਂਕਿ ਸਾਡੀ ਫੈਮਿਲੀ 'ਚ ਕੀ, ਸਾਡੇ ਮੈਨੂੰ ਲੱਗਦਾ ਸਾਡੇ ਪਿੰਡ 'ਚ ਵੀ ਕੋਈ ਬੰਦਾ ਨਹੀਂ ਹੋਊਗਾ ਜੀ ਜਿਹੜਾ ਕਦੇ ਆਡੀਅੰਸ ਦੇ ਸਾਹਮਣੇ ਆਇਆ ਹੋਊਗਾ। ਤਾਂ ਮੇਰੇ ਲਈ ਇਹ ਬਹੁਤ ਮ- ਜ਼ਿਆਦਾ ਮਾਣ ਵਾਲੀ ਗੱਲ ਹੈ। ਅਤੇ ਉਸ ਤੋਂ ਵੀ ਜ਼ਿਆਦਾ ਮਾਣ ਵਾਲੀ ਗੱਲ ਇਹ ਹੈ ਕਿ ਸ਼ਿਵਨਾਥ ਦਰਦੀ ਜੀ ਨੇ ਮੈਨੂੰ ਬੁਲਾ ਕੇ ਹੈ ਨਾ ਸਪੈਸ਼ਲ ਮੈਨੂੰ ਸਨਮਾਨਿਤ ਕੀਤਾ, ਉਹ ਉਸ ਤੋਂ ਵੀ ਜ਼ਿਆਦਾ ਵੱਡੀ ਮਾਣ ਵਾਲੀ ਗੱਲ ਸੀ।
ਸਾਹਿਤ ਸਭਾ ਬਾਰੇ ਕੀ ਕਹਿਣਾ ਤੁਹਾਡਾ ਇਹਨਾਂ ਦਾ?
ਹਾਂਜੀ
ਸਾਹਿਤ ਸਭਾ।
ਹਾਂਜੀ, ਜੋ ਅੱਜ ਕਲਮਾਂ ਦੇ ਰੰਗ ਸਾਹਿਤ ਸਭਾ ਵੱਲੋਂ ਪ੍ਰੋਗਰਾਮ ਰਖਾਇਆ ਗਿਆ ਤੇ ਕਿ- ਕਿਸ ਤਰ੍ਹਾਂ ਦਾ ਅ, ਲੱਗਦਾ ਤੁਹਾਨੂੰ ਅ, ਇਹਨਾਂ ਵੱਲੋਂ ਸਹਿਯੋਗ?
ਹਾਂਜੀ, ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਸਾਡੀ ਸਿਹਤ ਤੋਂ, ਸਾਡੇ ਕਲਚਰ ਤੋਂ, ਸਾਡੀਆਂ ਕਿਤਾਬਾਂ ਤੋਂ ਵੱਖ ਹੋ ਰਹੀ ਹੈ। ਸਿਰਫ ਸੋਸ਼ਲ ਮੀਡੀਆ ਹੀ ਬੱਚੇ ਨੂੰ ਸਾਰਾ ਕੁਛ ਨਹੀਂ ਦੇ ਸਕਦੀ। ਕਿਤਾਬਾਂ, ਜੋ ਜੋ ਅਸੀਂ ਕਿਤਾਬਾਂ ਤੋਂ ਸਿੱਖ ਸਕਦੇ ਹਾਂ, ਉਹ ਕਿਤਾਬਾਂ ਹੀ ਸਾਰਾ ਕੁਛ ਸਾਨੂੰ ਸਿਖਾ ਸਕਦੀਆਂ, ਕਿਉਂਕਿ ਬਚਪਨ ਤੋਂ ਹੀ ਅਸੀਂ ਕਿਤਾਬਾਂ ਨਾਲ ਹੀ ਜੁੜੇ ਹੋਏ ਹਾਂ। ਅਤੇ ਇਹਨਾਂ ਦੀ ਸਭਾ ਨੇ ਵੀ ਮੈਨੂੰ ਮਤਲਬ ਪਹਿਲਾਂ ਵੀ ਇਨਵਾਈਟ ਕੀਤਾ ਸੀ ਅਤੇ ਹੁਣ ਵੀ ਇਹ ਸਾਡੇ ਗਾਣੇ ਦੀ ਪ੍ਰਮੋਸ਼ਨ ਕਰ ਰਹੇ ਨੇ। ਅਤੇ ਜੇ ਕਿਸੇ ਨੇ ਵੀ ਇਨ ਕੇਸ ਜੇ ਤੁਸੀਂ ਵੀ ਕੋਈ ਵੀ ਸਟੇਜ ਪਰਫੋਰਮੈਂਸ ਕਰਨੀ ਹੈ ਜਾਂ ਕਿਤਾਬਾਂ ਨਾਲ ਜੁੜੇ ਹੋਏ ਹੋ, ਤੁਹਾਨੂੰ ਕੋਈ ਸਪੋਰਟ ਨਹੀਂ ਮਿਲੀ, ਤਾਂ ਤੁਸੀਂ ਕਲਮਾਂ ਦੇ ਰੰਗ ਸਿਹਤ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਹੂੰ। ਜੇਕਰ ਤੁਹਾਡੀ ਪੜ੍ਹਾਈ ਦੀ ਗੱਲ ਕਰੀਏ ਤਾਂ ਕੀ ਪੜ੍ਹਾਈ ਹੈ ਤੁਹਾਡੀ, ਕਿੱਥੋਂ ਤੱਕ ਪੜ੍ਹੇ ਹੋ
ਸਰ, ਮੈਂ ਗ੍ਰੈਜੂਏਸ਼ਨ ਕਰਦੀ ਪਈ ਹਾਂ, ਮੇਰੀ ਸਟੱਡੀ ਵੀ ਕੰਟੀਨਿਊ ਚੱਲ ਰਹੀ ਹੈ।
ਤੇ ਉਮਰ ਤੁਹਾਡੀ?
ਮੇਰੀ ਉਮਰ ਹੋ ਗਈ ਜੀ ਚੌਵੀ ਸਾਲ ਹੋ ਗਈ ਹੁਣ।
ਅਗਾਂਹ ਦਾ ਕੀ ਸੋਚਿਆ, ਅੱਗੇ ਦਾ ਫਿਊਚਰ ਦਾ?
ਫਿਊਚਰ ਪਲਾਨ ਹੈ ਜੀ, ਜੇ ਸਪੋਰਟ ਰਹੀ ਤਾਂ ਆਪਾਂ ਮਤਲਬ ਇਸ ਲਾਈਨ 'ਚ ਬਹੁਤ ਅੱਗੇ ਜਾਵਾਂਗੇ, ਨਹੀਂ ਤਾਂ ਫਿਰ ਵਾਹਿਗੁਰੂ ਦੀ ਜੋ ਮਰਜ਼ੀ ਹੋਈ।
ਤੁਹਾਡਾ ਪੋਸਟਰ ਤੇ ਫੋਟੋ ਵੀ ਆ ਗਈ ਹੈ। ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਸਰਬਜੀਤ ਕੌਰ।
ਅੱਜ ਤੁਸੀਂ ਇੱਥੇ ਫਰੀਦਕੋਟ ਪਹੁੰਚੇ ਹੋ, ਕਿਸ ਮਾਰਗ ਤੇ ਪਹੁੰਚੇ ਹੋ?
ਸਰ, ਮੇਰਾ ਨਿਊ Song ਆ ਰਿਹਾ ਜੀ ਦਾਦੇ ਦੀ ਰਫਲ, ਤੇ ਅਸੀਂ ਕਲਮਾਂ ਦੇ ਰੰਗ ਟੀਮ ਦੀ ਸਾਰੇ ਦੀ ਸਪੋਰਟ ਨਾਲ ਲੈ ਰਹੇ ਹਾਂ ਜੀ, ਉਹਨਾਂ ਦੀ ਹੈਲਪ ਲੈ ਰਹੇ ਨਾਲ।
ਹੂੰ ਹੂੰ ਕੀ ਖਾਸੀਅਤ ਹੈ ਉਸ ਗਾਣੇ 'ਚ?
ਜਿਵੇਂ ਕਿ ਦਾ ਮਾਂ ਲਈ ਸਾਰੇ ਲਿਖਦੇ ਆ ਹਨਾ, ਪਿਓ ਲਈ ਵੀ ਸਾਰੇ ਲਿਖਦੇ ਆ ਨਾ, ਦਾ ਦਾਦੀ ਲਈ ਵੀ ਲਿਖਦੇ ਆ, ਭੈਣ ਭਰਾ ਸਾਰਿਆਂ ਲਈ ਲਿਖਦੇ ਆ, ਬਟ ਅਸੀਂ ਆਪਦੇ ਦਾਦੇ ਲਈ ਲਿਖਿਆ ਸਪੈਸ਼ਲ, ਤਾਂ ਬਸ ਇਹੀ ਖਾਸੀਅਤ ਹੈ ਜੀ ਇਸ ਗਾਣੇ ਦੀ।
ਹੂੰ ਹੁਣ ਤੱਕ ਕਿੰਨੇ ਗਾਣੇ ਆ ਚੁੱਕੇ ਤੁਹਾਡੇ?
ਮੇਰੇ ਜੀ ਇਹ ਮੇਰਾ ਚੌਥਾ ਗਾਣਾ ਹੈ ਜੀ। ਤਿੰਨ
ਇਸ ਤੋਂ ਪਹਿਲਾਂ ਕਿਹੜੇ ਕਿਹੜੇ ਗਾਣੇ ਆਏ ਸੀ?
ਮੇਰਾ ਫਸਟ Song ਸੀਗਾ ਜੀ ਸੋਹਣੀ, ਤੇ ਸੈਕਿੰਡ Song ਸੀਗਾ ਜੀ ਗੁੱਡੀ, ਤੇ ਥਰਡ Song ਸੀ ਦਿਮਾਗ ਖਾਨੀ, ਤੇ ਜੀ ਮੇਰਾ ਚੌਥਾ ਗਾਣਾ।
ਹੂੰ, ਇਸ ਗਾਣੇ ਦੇ ਕੁਝ ਬੋਲ ਬੋਲ ਕੇ ਸੁਣਾ ਸਕਦੇ ਹੋ?
ਹਾਂਜੀ।
ਹਾਂ ਤਾਂ ਇੱਕ ਸੈਕਿੰਡ।
ਹੂੰ ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨਹੀਂ ਹੁੰਦਾ ਵੇ ਮਜਾਜਾ ਦੀ ਪੱਟੀ ਦਾ। ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨਹੀਂ ਹੁੰਦਾ ਵੇ ਮਜਾਜਾ ਦੀ ਪੱਟੀ ਦਾ। ਹੋ ਮੇਰੇ ਦਾਦਾ ਜੀ ਨੂੰ ਚੋਟੀ ਦਾ ਸ਼ਿਕਾਰੀ ਆਖਦੇ, ਸਮੇਂ ਪਹਿਲਿਆਂ ਚ ਅੱਤ ਕਰਵਾਈ ਹੋਈ ਆ। ਹੋ ਤੇਰੇ ਜੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। ਹੋ ਤੇਰੇ ਜੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। Thank you.
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।